Ludhiana ਦੀ ਟ੍ਰੈਫਿਕ ਪੁਲਿਸ ਨੇ ਭਾਰਤ ਨਗਰ ਚੌਂਕ ਵਿਖੇ ਇੱਕ ਥਾਰ ਗੱਡੀ ਨੂੰ ਰੋਕਿਆ, ਜਿਹਦਾ ਪੁਲਿਸ Hooter ਮਾਰਨਾ ਤੇ ਪੁਲਿਸ ਦੀ ਬੱਤੀ ਲਾਉਣ ਦਾ ਚਲਾਨ ਕੱਟਿਆ ਗਿਆ। ਦੱਸ ਦਈਏ ਕਿ ਬੀਤੀ ਰਾਤ ਸ਼ਿਵਾਜੀ ਨਗਰ ਇਲਾਕੇ ਦੇ ਵਿੱਚ ਇਹ ਥਾਰ ਗੱਡੀ Hooter ਮਾਰਦੀ ਹੋਈ ਲੰਘ ਰਹੀ ਸੀ। ਇਸ ਉੱਪਰ ਪੁਲਿਸ ਵਾਲੀ ਬੱਤੀ ਵੀ ਲੱਗੀ ਹੋਈ ਸੀ, ਜਿਹਦੇ ਚਲਦਿਆਂ ਕਿਸੇ ਵਿਸ਼ੇਸ਼ ਵਿਅਕਤੀ ਨੇ ਹੀ ਇਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ, ਜਿਸ ਤੋਂ ਬਾਅਦ ਵੀਡੀਓ ਸੀਨੀਅਰ ਅਧਿਕਾਰੀਆਂ ਤੱਕ ਪਹੁੰਚੀ। ਪੁਲਿਸ ਨੇ ਇਸ ਗੱਡੀ ਨੂੰ ਤੁਰੰਤ ਨਾਕਿਆਂ ਤੇ ਅਲਰਟ ਕੀਤਾ। ਭਾਰਤ ਨਗਰ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਨੇ ਅਧਿਕਾਰੀ ਨੇ ਇਸ ਨੂੰ ਰੋਕ ਕੇ ਇਸ ਦਾ ਚਲਾਨ ਕੱਟ ਲਿਆ। ਉਧਰ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਲਗਾਤਾਰ ਟ੍ਰੈਫਿਕ ਪੁਲਿਸ ਕਾਰਵਾਈ ਕਰ ਰਹੀ ਹੈ। ਉਹਨਾਂ ਕਿਹਾ, ਇਹ ਥਾਰ ਗੱਡੀ ਦੀ ਸ਼ਿਕਾਇਤ ਮਿਲੀ ਸੀ, ਇਹ ਸ਼ਿਵਾਜੀ ਨਗਰ ਇਲਾਕੇ ਦੇ ਵਿੱਚ Hooter ਮਾਰਦੀ ਘੁੰਮ ਰਹੀ ਸੀ। ਰੋਕਿਆ ਗਿਆ, ਚਲਾਨ ਕੱਟਿਆ ਗਿਆ ਅਤੇ ਨੌਜਵਾਨ ਨੇ ਇਸ ਘਟਨਾ ਤੋਂ ਬਾਅਦ ਲਾਲ ਬੱਤੀ ਅਤੇ Hooter ਹੈ ਜਿਹੜਾ ਉਤਾਰ ਦਿੱਤਾ ਹੈ। Ludhiana Live ਲਈ ਕੈਮਰਾਮੈਨ ਹਨੀ ਦੇ ਨਾਲ ਸੁਰਿੰਦਰ ਸੋਨੀ ਦੀ ਰਿਪੋਰਟ।
ਜੀ, ਇਹ ਜਿਹੜੀ ਥਾਰ ਰੋਕੀ ਹੈ, ਕੀ ਵਜ੍ਹਾ ਹੈ?
ਇਹ ਮਹੱਲੇ ਵਿੱਚ ਗੇੜੀਆਂ ਮਾਰਦਾ ਜੀ, ਲਾਈਟਾਂ ਲਾਈਆਂ ਨੇ, Hooter ਲੱਗਿਆ ਤੇ Hooter ਮਾਰਦਾ ਫਿਰਦਾ ਮਹੱਲੇ ਦੇ ਵਿੱਚ।
ਤੇ ਚਲਾਨ ਕੱਟਤਾ?
ਚਲਾਨ ਕੱਟਦਾ ਜੀ ਉਹ। ਇਹ ਰੋਕੀ ਥਾਰ ਹੈ ਜੀ। ਇਹ ਰਾਤ ਸ਼ਿਵਾਜੀ ਨਗਰ 'ਚ ਅ, Hooter ਵਗੈਰਾ ਲਾਈਟਾਂ ਲਾ ਕੇ ਨਜਾਇਜ਼ ਤੇ ਹੁੱਲੜਬਾਜੀ ਕਰ ਰਿਹਾ ਸੀਗਾ ਸ਼ਹਿਰ ਦੇ ਵਿੱਚ, ਸ਼ਿਵਾਜੀ ਨਗਰ ਆਪਣੇ ਲੁਧਿਆਣੇ 'ਚ।
ਸ਼ਹਿਰ 'ਚ Hooter ਮਾਰ
ਤਾਂ ਇਹਦਾ ਵੀਡੀਓ ਜਿਹੜੀ ਸੀ ਉਹ ਸਾਨੂੰ ਸਾਡੇ ਸੀਨੀਅਰ ਅਫਸਰਾਂ ਵੱਲੋਂ ਆਈ ਸੀਗੀ ਵੀ ਇਹਦਾ ਫੜ ਕੇ ਜਿੱਥੇ ਵੀ ਇਹਨੂੰ ਰੋਕ ਕੇ ਰਾਉਂਡ ਅਪ ਕਰਕੇ ਇਹਦੀ ਚਲਾਨ ਕੀਤਾ ਜਾਵੇ।
ਜੀ।
ਇਸ ਕਰਕੇ ਇਹ ਸਾਡੇ ਕੋਲੇ ਇੱਥੇ ਅਸੀਂ ਰੋਕ ਲਈ ਹੈ ਜੀ, ਇਹਦਾ ਅਸੀਂ ਚਲਾਨ ਕਰਤਾ ਜੀ।
ਇਹ ਕੋਈ ਵੀਆਈਪੀ ਦਾ ਬੇਟਾ ਹੈ ਜੀ?
ਨਹੀਂ, ਵੀਆਈਪੀ ਨਹੀਂ, ਆਮ ਹੀ ਹੈ ਜੀ, ਵੀਆਈਪੀ ਵਾਲੀ ਕੋਈ ਗੱਲ ਨਹੀਂ ਆ।
ਫਿਰ ਮਤਲਬ ਕਿਉਂ, ਮਤਲਬ ਇਹਨੇ ਲਾਈਟਾਂ ਕਿੱਥੋਂ ਲਈਆਂ, ਕੁਝ ਪਤਾ
ਹਾਂ, ਉਹ ਬਸ ਉਹੀ ਉਹ, ਮ, ਜਿੱਦਾਂ ਕਹਿੰਦੇ ਆ ਵੀ ਫੁਕਰਾਬਾਜੀ, ਹੋਰ ਕੁਝ ਨਹੀਂ। ਬਸ ਲਾਈਟ ਲਾਈਟਾਂ ਲੱਗੀਆਂ ਰੰਗ ਬਰੰਗੀਆਂ ਤਾਂ Hooter.
ਆ ਆਉਣ ਵਾਲੇ ਟਾਈਮ ਤੇ ਹੋਰ ਵੀ ਇਦਾਂ ਦੇ ਲਾਈਟਾਂ ਲਾਉਣ ਵਾਲੇ ਫੁਕਰਿਆਂ ਨੂੰ ਫੜਿਆ ਜਾਊ।
ਬਿਲਕੁਲ ਜੀ ਬਿਲਕੁਲ, ਆਉਣ ਵਾਲੇ ਟਾਈਮ ਕਿਸੇ ਨੂੰ ਵੀ ਹੁੱਲੜਬਾਜੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਜੀ।
Hooter ਮਾਰਨ ਦਾ ਇਹ ਲੱਗਦਾ ਜੀ
ਬਸ ਵੈਸੇ ਜੀ ਫੁਕਰਾਪੰਤੀ ਕਰਨਾ ਕੀ ਆ, ਬਿਨਾਂ ਮਤਲਬ ਲੋਕਾਂ ਨੂੰ ਡਰਾਮਾ ਕਰਕੇ ਐਵੇਂ ਉਹ ਕਰਦੇ ਬਿਨਾਂ ਮੁਹੱਲੇ ਦੇ ਵਿੱਚ ਐਵੇਂ ਹੁੱਲੜਬਾਜੀ ਕਰਨੀ ਗਲਤ ਹੈ ਨੇ।
ਡਰਾਵਾ ਡਰਾਵਾ।
ਇਸ ਕਰਕੇ ਫਿਰ ਸਾਡਾ ਕੰਮ ਹੈ ਰੋਕਣਾ। ਉਹ ਅਸੀਂ ਇਹਨੂੰ ਅਫਸਰਾਂ ਵੱਲੋਂ ਹੁਕਮ ਸੀਗਾ ਕਿ ਇਹਦਾ ਚਲਾਨ ਕਰਨ ਨੂੰ ਰੋਕ ਕੇ ਇਹਨੂੰ ਰਾਉਂਡ ਅਪ ਕੀਤਾ ਜਾਵੇ।
ਜੀ।
ਚਲੋ ਰਾਤ ਨਹੀਂ Hooter ਇਹਨੇ ਲਹਾਤਾ,
ਇਹਦਾ ਨਾਮ ਕੀ ਹੈ ਜੀ ਡਰਾਈਵਰ ਦਾ? ਡਰਾਈਵਰ ਦਾ ਨਾਮ
ਗੱਡੀਆਂ ਦੀਆਂ ਲਾਈਟਾਂ ਲੂਟਾਂ ਲੱਗੀਆਂ ਜੀ ਉਹ?
ਲਾਈਟਾਂ ਲੂਟਾਂ ਇਹਨੇ ਕਹਿੰਦਾ ਜੀ ਲਾਤੀਆਂ, ਰਾਤ ਘਰੇ ਰੱਖੀਆਂ ਨੇ, ਰਾਤ ਨੂੰ ਕਹਿੰਦਾ ਮੈਂ ਲਾਈਆਂ ਸੀ।
ਲਾਈਟਾਂ ਵੀ ਪੁਲਿਸ ਵਾਲੀਆਂ ਹੀ ਲਾਈਆਂ ਹੋਈਆਂ ਸੀ ਰੰਗ ਬਰੰਗੀ।
ਹਾਂ, ਲਾਲ ਨੀਲੀਆਂ ਜਿਹੜੀਆਂ ਰੰਗ।
ਲੱਗਦਾ ਜੀ ਇਹ ਟੋਲ ਪਲਾਜ਼ਿਆਂ ਤੋਂ ਬਚਣ ਲਈ ਜਾਂ ਲੋਕਾਂ ਨੂੰ ਡਰਾਉਣ ਲਈ?
ਹੋ ਸਕਦਾ ਜੀ, ਹੋ ਸਕਦਾ ਵੀ ਟੋਲ ਪਲਾਜ਼ਿਆਂ ਤੋਂ ਬਚਣ ਲਈ ਵੀ ਹੋ ਸਕਦਾ।
ਕੀ ਨਾਮ ਕੀ ਹੈ ਨੌਜਵਾਨ ਦਾ?
ਹਾਂਜੀ,
ਇਹਦਾ
ਕੀ ਨਾਮ ਇਹਦਾ?
ਇਹਦਾ ਨਾਂ,
ਨਾਮ ਕੀ ਹੈ ਜੀ? ਕੀ ਨਾਮ ਤੋਂ ਭਰਿਆ?
ਇਹਦਾ ਮੈਂ ਚਲਾਨ ਲਾਇਸੈਂਸ ਜਮ੍ਹਾਂ ਕੀਤਾ ਜੀ। ਇਹ ਹੈਗਾ ਕਮਲਪ੍ਰੀਤ ਸਿੰਘ ਸਨ of Inderjit Singh, ਹਾਂ, ਸ਼ਿਵਾਜੀ ਨਗਰ ਦਾ ਰਹਿਣ ਵਾਲਾ।
ਚਲਾਨ ਕੱਟਤਾ ਜੀ।
ਚਲਾਨ ਕਰਤਾ ਜੀ ਇਹਦਾ।